ਅੱਜ ਜਿਹੜਾ ਰੋਸ ਪ੍ਰਦਰਸ਼ਨ ਹੈ, ਜਿਹੜੇ ਭਾਰਤ ਸਰਕਾਰ ਨੇ ਤਿੰਨ ਨਵੇਂ ਕਾਨੂੰਨ ਲਾਗੂ ਕੀਤੇ ਸੀ, ਕ੍ਰਿਮੀਨਲ ਕਾਨੂੰਨ ਜਿਹੜੇ ਇਹ ਸਰਕਾਰ ਬਣਨ ਤੋਂ ਪਹਿਲਾਂ ਦੇ ਇਹਨਾਂ ਲਾਗੂ ਕੀਤੇ, ਔਰ ਜਦੋਂ ਇਹਨਾਂ ਲਾਗੂ ਕੀਤੇ ਉਸ ਟਾਈਮ ਤੇ 100 ਤੋਂ ਵੱਧ ਇਹਨਾਂ ਨੇ ਜਿਹੜਾ ਐਮਪੀ ਸੀ ਉਹ ਬਰਖਾਸਤ ਕਰਕੇ ਇਕੱਲੇ ਆਪਣੀ ਪਾਰਟੀ ਨੇ, ਇੱਕੋ ਪਾਰਟੀ ਨੇ ਉਹ ਲਾਗੂ ਮਤਲਬ ਬਣਾ ਲਏ ਉਹ ਕਾਨੂੰਨ।
ਜਿਹੜੇ ਨਵੇਂ ਫੌਜਦਾਰੀ ਕਾਨੂੰਨ ਆ, ਉਹਨਾਂ ਦੇ ਵਿਰੋਧ ਦੇ ਵਿੱਚ ਅੱਜ ਸੰਘਰਸ਼ ਦੀ ਸ਼ੁਰੂਆਤ ਆ। ਉਹ ਕਾਨੂੰਨਾਂ ਦੀਆਂ ਕਾਪੀਆਂ ਸਾੜੀਆਂ ਜਾਣਗੀਆਂ ਤੇ ਐਸਡੀਐਮ ਨੂੰ ਰਾਸ਼ਟਰਪਤੀ ਦੇ ਨਾਮ ਮੰਗ ਪੱਤਰ ਭੇਜਿਆ ਜਾਏਗਾ।
ਅੱਜ ਜਿਹੜਾ ਰੋਸ ਪ੍ਰਦਰਸ਼ਨ ਹੈ, ਜਿਹੜੇ ਭਾਰਤ ਸਰਕਾਰ ਨੇ ਤਿੰਨ ਨਵੇਂ ਕਾਨੂੰਨ ਲਾਗੂ ਕੀਤੇ ਸੀ, ਕ੍ਰਿਮੀਨਲ ਕਾਨੂੰਨ ਜਿਹੜੇ ਇਹ ਸਰਕਾਰ ਬਣਨ ਤੋਂ ਪਹਿਲਾਂ ਦੇ ਇਹਨਾਂ ਲਾਗੂ ਕੀਤੇ, ਔਰ ਜਦੋਂ ਇਹਨਾਂ ਲਾਗੂ ਕੀਤੇ ਉਸ ਟਾਈਮ ਤੇ 100 ਤੋਂ ਵੱਧ ਇਹਨਾਂ ਨੇ ਜਿਹੜਾ ਐਮਪੀ ਸੀ ਉਹ ਬਰਖਾਸਤ ਕਰਕੇ ਇਕੱਲੇ ਆਪਣੀ ਪਾਰਟੀ ਨੇ, ਇੱਕੋ ਪਾਰਟੀ ਨੇ ਉਹ ਲਾਗੂ ਮਤਲਬ ਬਣਾ ਲਏ ਉਹ ਕਾਨੂੰਨ, ਔਰ ਅੱਜ ਉਹ ਲਾਗੂ ਕਰਨ ਜਾ ਰਹੇ ਨੇ ਉਹ ਕਾਨੂੰਨਾਂ ਨੂੰ। ਔਰ ਇੰਨੇ ਕੁ ਖਤਰਨਾਕ ਕਾਨੂੰਨ ਨੇ, ਉਹਦੇ ਵਿੱਚ ਜਿਹੜਾ ਸਾਨੂੰ ਸੰਵਿਧਾਨ ਵੱਲੋਂ ਹੱਕ ਮਿਲਦਾ ਹੈ ਕਿ ਬੋਲਣ ਦਾ ਹੱਕ, ਐਕਸਪ੍ਰੈਸ ਕਰਨ ਦਾ ਹੱਕ, ਉਹ ਸਾਰੇ ਇਹਨਾਂ ਖਤਮ ਕਰਤੇ। ਧਰਨਾ ਦੇਣ ਦਾ, ਕੋਈ ਆਪਣੀ ਆਵਾਜ਼ ਚੁੱਕਣ ਦਾ ਹੱਕ। ਜੇ ਮੰਨ ਲਓ ਆਪਾਂ ਕੋਈ ਪੁਲਿਸ ਅਫਸਰ ਜਾਂ ਕੋਈ ਅਫਸਰ ਆਪਣੇ ਨਾਲ ਧੱਕਾ ਕਰਦਾ ਹੈ ਤੇ ਅਸੀਂ ਉਹਦਾ ਸਗਾਸਾ ਤੱਕ ਨਹੀਂ ਕਰ ਸਕਦੇ। ਜੇ ਸਗਾਸਾ ਕਰਨ ਜਾਵਾਂਗੇ ਤੇ ਇੱਕ ਜੱਜ ਜਿਹੜਾ ਵਾ ਉਹ ਐਸਐਸਪੀ ਨੂੰ ਪੁੱਛੇਗਾ ਵੀ ਮੈਂ ਕਰਾਂ ਕਿ ਨਾ ਕਰਾਂ। ਮਤਲਬ ਕਿ ਪੁਲਿਸ ਨੂੰ ਇੰਨੀ ਜ਼ਿਆਦਾ ਪਾਵਰ ਦੇਤੀ ਆ ਔਰ ਜੁਡੀਸ਼ੀਅਲ ਦੀ ਪਾਵਰ ਘਟਾਤੀ ਆ, ਔਰ ਇੱਕਦਮ ਹੀ ਇੰਨੀ ਕਾਹਲੀ ਨਾਲ ਇਹ ਕਰ ਰਹੇ ਨੇ ਲਾਗੂ, ਕਿਸੇ ਨਾਲ ਇਹਦੀ ਸਲਾਹ ਨਹੀਂ ਕੀਤੀ। ਸਾਡਾ ਕਹਿਣਾ ਹੈ ਕਿ ਇਹਦੇ ਵਿਚਾਰ ਕੀਤਾ ਜਾਵੇ ਲਾਗੂ ਕਰਨ ਤੋਂ ਪਹਿਲਾਂ। ਜਿੰਨੇ ਹੁਣ ਇਹਨਾਂ ਦੇ ਐਮਪੀ ਬਣੇ ਨੇ, ਸਾਰਿਆਂ ਦਾ ਇੱਕ ਸੈਸ਼ਨ ਬੁਲਾ ਕੇ ਉੱਥੇ ਗੱਲਬਾਤ ਹੋਵੇ ਚੰਗੀ ਤਰ੍ਹਾਂ ਇਹਨਾਂ ਦੀ, ਸਾਰੇ ਸਟੇਟਾਂ ਨਾਲ ਗੱਲਬਾਤ ਹੋਏ, ਸੀਐਮ ਦੇ ਨਾਲ, ਸਾਰਿਆਂ ਨਾਲ ਸਲਾਹ ਕਰਕੇ। ਅਸੀਂ ਤਾਂ ਚਾਹੁੰਦੇ ਕਿ ਲੋਕਾਂ ਨਾਲ ਵੀ ਕੁਝ ਵਿਚਾਰ ਕੀਤਾ ਜਾਏ, ਨੁਮਾਇੰਦੇ ਜਿਹੜੇ ਲੋਕਾਂ ਦੇ ਉਹਨਾਂ ਨਾਲ ਵਿਚਾਰ ਕੀਤਾ ਜਾਏ। ਨਹੀਂ ਕਰਨਾ ਤੇ ਖੁਦ ਜਿਹੜੇ ਅਸੀਂ ਜਿਤਾ ਕੇ ਉੱਥੇ ਭੇਜੇ ਉਹਨਾਂ ਨਾਲ ਤੇ ਗੱਲ ਕਰ ਲਓ। ਜਿਹੜੇ ਅਸੀਂ ਸੀਐਮ ਬਣਾਏ, ਜਿਹੜੇ ਅਸੀਂ ਐਮਪੀ ਬਣਾਏ ਆ, ਇਹ ਉਹਨਾਂ ਨਾਲ ਵੀ ਨਹੀਂ ਗੱਲ ਕਰ ਰਹੇ। ਇੱਥੇ ਤੱਕ ਕਿ ਮਮਤਾ ਬੈਨਰਜੀ ਔਰ ਹੋਰ ਸਾਊਥ ਦੇ ਜਿਹੜੇ ਸੀਐਮ, ਉਹਨਾਂ ਨੇ ਲੈਟਰ ਲਿਖੀ ਹੈ ਕਿ ਇਹਨਾਂ ਨੂੰ ਨਾ ਲਾਗੂ ਕਰੋ, ਖਤਰਨਾਕ ਕਾਨੂੰਨ ਜਿਹੜੇ ਆ ਇਹਨਾਂ ਤੇ ਮੁੜ ਵਿਚਾਰ ਕਰ ਲਓ ਔਰ ਫਿਰ ਲਾਗੂ ਕਰੋ। ਪਰ ਇਹ ਇੰਨੀ ਜਲਦਬਾਜ਼ੀ ਜਿਹੜਾ ਲਾਗੂ ਕਰਦੇ, ਇਹ ਤੇ ਸਿੱਧਾ ਹੀ ਦੱਸਦਾ ਨਾ ਕਿ ਇਹ ਗਲਤ ਆ, ਧੱਕੇਸ਼ਾਹੀ ਹੈ, ਲੋਕਾਂ ਦੀ ਆਵਾਜ਼ ਕੁਚਲਣ ਦੀ ਗੱਲ ਹੈ। ਨਾ ਉਹਦੇ ਵਿੱਚ ਹੁਣ ਕਿਸੇ ਨੂੰ ਵਾਰੰਟ ਦੀ ਲੋੜ ਆ। ਪਹਿਲਾਂ ਆਪਾਂ ਦੇਖੋ ਐਸਐਚਓ ਕੋਲ ਜਾਂਦੇ ਹਾਂ ਜਾਂ ਕਿਸੇ ਕੋਲ ਜਾਂਦੇ ਹਾਂ ਨਾ, ਕੋਈ ਪਰਚਾ ਨਹੀਂ ਸੀ ਦਰਜ ਕਰਦੇ ਜਾਂ ਗਲਤ ਕਰ ਦਿੰਦੇ ਸੀ, ਉਹਨਾਂ ਦਾ ਸਾਨੂੰ ਇਹ ਜਵਾਬ ਹੁੰਦਾ ਸੀ ਵੀ ਜੋ ਸਾਡੇ ਉੱਪਰਲੇ ਅਫਸਰ ਕਹਿੰਦੇ ਅਸੀਂ ਉਹ ਕਰਨਾ। ਸਾਡਾ ਉਹਨਾਂ ਨੂੰ ਇਹ ਹੁੰਦਾ ਹੈ ਕਿ ਤੁਸੀਂ ਕਾਨੂੰਨ ਦੇ ਹਿਸਾਬ ਨਾਲ ਚੱਲੋ, ਅਫਸਰਾਂ ਦੀ ਕਿਹੜੀ ਗੱਲ ਆ, ਕਾਨੂੰਨ ਦੇ ਹਿਸਾਬ ਨਾਲ ਚੱਲੋ। ਪਰ ਇਹਨਾਂ ਨੇ ਹੁਣ ਕਾਨੂੰਨ ਹੀ ਬਣਾ ਦਿੱਤਾ ਵੀ ਉਹਨਾਂ ਦੀ ਮਰਜ਼ੀ। ਹੁਣ ਆਪਾਂ ਜੇ ਉਹਨਾਂ ਨੂੰ ਕਹੋ ਕਾਨੂੰਨ ਦੇ ਹਿਸਾਬ ਨਾਲ, ਉਹ ਕਹਿਣਗੇ ਕਿ ਸਾਡਾ ਤੇ ਕਾਨੂੰਨ ਬਣ ਗਿਆ ਵੀ ਸਾਡੀ ਮਰਜ਼ੀ, ਅਸੀਂ ਪਰਚਾ ਦਰਜ ਕਰੀਏ, 7 ਸਾਲ ਦੀ ਸਜ਼ਾ ਥੱਲੇ ਕਰੀਏ ਨਾ ਕਰੀਏ, ਉਹ ਸਾਡੀ ਮਰਜ਼ੀ ਆ। ਔਰ ਦੇਖੋ ਹੁਣ ਨੀਟ ਦਾ ਪੇਪਰ ਲੀਕ ਹੋਇਆ, ਨੀਟ ਦਾ ਪੇਪਰ ਲੀਕ ਹੋਇਆ, ਲੋਕ ਆਪਣੀ ਆਵਾਜ਼ ਚੁੱਕ ਰਹੇ ਨੇ, ਉਹ ਇਕੱਠੇ ਹੋ ਕੇ ਕਿਤੇ ਪ੍ਰੋਟੈਸਟ ਕਰਦੇ ਨੇ। ਇਹਨਾਂ ਨੇ ਪੁਲਿਸ ਨੂੰ ਇੰਨੀ ਕੁ ਪਾਵਰ ਦੇ ਦਿੱਤੀ ਕਿ ਜੇ ਕੋਈ ਏਐਸਆਈ ਜਾਂ ਐਸਐਚਓ ਕੋਈ ਵੀ ਉਹਨਾਂ ਦੇ ਪ੍ਰੋਟੈਸਟ ਦੇ ਨੂੰ ਰੋਕਣ ਲਈ ਖੜਾ ਹੈ ਤੇ ਉਹਦੇ ਕੋਲ ਪਾਵਰ ਹੈ, ਉਹ ਲਾਠੀ ਚਾਰਜ ਵੀ ਕਰ ਸਕਦਾ, ਗੋਲੀ ਵੀ ਚਲਾ ਸਕਦਾ, ਉਹ ਕੋਈ ਮੁਲਜ਼ਮ ਨਹੀਂ ਹੈਗਾ।
ਇਹ ਇਕੱਲਾ ਇਹ ਨਹੀਂ ਹੈ ਕਿ ਕਿਸਾਨਾਂ ਨੂੰ ਹੀ ਦੱਬਣਾ, ਇਹ ਮਤਲਬ ਇਹਨਾਂ ਨੇ ਆਵਾਜ਼, ਹਰ ਇਨਸਾਨ ਦੀ ਆਵਾਜ਼ ਨੱਪਤੀ ਹੈ ਵੀ ਕੋਈ ਆਵਾਜ਼ ਆਪਣੀ ਕੱਢ ਨਹੀਂ ਸਕਦਾ, ਕੋਈ ਸਰਕਾਰ ਦੇ ਖਿਲਾਫ ਨਹੀਂ ਬੋਲ ਸਕਦਾ। ਇਹ ਤੇ NSA ਨੂੰ ਵੀ ਇੰਨਾ ਖਤਰਨਾਕ ਆ। ਦੇਖੋ, NSA ਦੇ ਵਿੱਚ ਇਹ ਆ, ਮੈਂ NSA ਵੀ ਪੜ੍ਹਿਆ, ਉਹਦੇ ਵਿੱਚ ਇਹ ਆ ਵੀ ਜੇ ਕੋਈ ਦੇਸ਼ ਦੇ ਖਿਲਾਫ ਗਤੀਵਿਧੀ ਕਰਦਾ ਜਾਂ ਦੇਸ਼ ਦੀ ਅਖੰਡਤਾ, ਏਕਤਾ ਨੂੰ ਖਰਾਬ ਕਰਦਾ, ਉਹਦੇ ਤੇ ਲੱਗੇਗਾ। ਔਰ ਇਹ ਜਿਹੜੇ ਇਹਨਾਂ ਕਾਨੂੰਨ ਕਰਤੇ, ਇਹ ਤੇ ਇਹਨਾਂ ਸਿੱਧਾ ਵਿੱਚ ਲਿਖਤਾ ਵੀ ਜੇ ਸਰਕਾਰ ਦੇ ਨਾਲ ਕੋਈ ਸਹਿਮਤ ਨਹੀਂ, ਸਰਕਾਰ ਦੇ ਖਿਲਾਫ ਬੋਲਦਾ ਤੇ ਉਹਦੇ ਤੇ ਉਮਰ ਕੈਦ ਦੀ ਸਜ਼ਾ, ਮੌਤ ਦੀ ਸਜ਼ਾ ਤੱਕ ਇਹਨਾਂ ਦੇ ਦਿੱਤੀ ਹੈ, ਜੋ ਜਿੱਥੇ ਤੱਕ ਮੈਂ ਪੜ੍ਹਿਆ। ਹਜੇ ਪੂਰਾ ਪੜ੍ਹਿਆ ਨਹੀਂ, ਕਿਉਂਕਿ ਦੇਖੋ ਵਕੀਲ ਵੀ, ਜੱਜ ਵੀ, ਸਾਰੇ ਉਹ ਵੀ ਸਟ੍ਰਾਈਕ ਤੇ ਜਾ ਰਹੇ, ਉਹ ਵੀ ਕਹਿ ਰਹੇ ਆ ਵੀ ਹੁਣ ਤੁਸੀਂ ਸਾਨੂੰ ਦੱਸੋ ਵੀ ਇਹ ਕੇਸ ਚੱਲਣਗੇ ਕਿੱਦਾਂ। ਜਿਹੜੇ ਪਹਿਲੇ ਕੇਸ ਚੱਲਦੇ ਆ ਉਹ ਹੁਣ ਪਹਿਲੀਆਂ ਧਾਰਾਵਾਂ ਤੇ ਚੱਲਣਗੇ ਕਿ ਇਹਨਾਂ ਤੇ ਚੱਲਣਗੇ ਜਾਂ ਦੋਵੇਂ ਚੱਲਣਗੇ, ਅਸੀਂ ਕੀ ਕਰਾਂਗੇ? ਕੁਝ ਟਾਈਮ ਤੇ ਦਿਓ।
ਮੰਗ ਕੀ ਹੈਗੀ ਤੁਹਾਡੀ? ਮੰਗ ਕੀ ਹੈਗੀ ਤੁਹਾਡੀ?
ਸਾਡੀ ਮੰਗ ਇਹ ਆ ਕਿ ਇਹ ਸਾਡੀ ਇਹਨਾਂ ਨੂੰ ਇਹ ਅਪੀਲ ਆ ਵੀ ਜਿਹੜੀ ਇਹ ਇਸ ਕਾਨੂੰਨ ਤੇ ਮੁੜ ਵਿਚਾਰ ਕੀਤਾ ਜਾਵੇ, ਇਹਨੂੰ ਲਾਗੂ ਕਰਨ ਤੋਂ ਪਹਿਲਾਂ ਅੱਜ ਇਹਨੂੰ ਲਾਗੂ ਨਾ ਕੀਤਾ ਜਾਵੇ। ਇਹ 'ਤੇ ਦੁਬਾਰਾ ਵਿਚਾਰ ਸੈਸ਼ਨ ਬੁਲਾ ਕੇ ਸੈਸ਼ਨ ਦੇ ਵਿੱਚ ਬਕਾਇਦਾ ਇਹਦੇ 'ਤੇ ਸਾਰੀ ਗੱਲਬਾਤ ਹੋਏ, ਔਰ ਉਹ ਵੀ ਇਹ ਨਹੀਂ ਵੀ ਕੱਲ੍ਹ ਨੂੰ ਵਿਚਾਰ ਕਰ ਲੈਣ, ਮੌਕਾ ਦੇਣ ਪਹਿਲਾਂ ਸਾਰਿਆਂ ਨੂੰ ਪੜ੍ਹਨ ਦਾ, ਉਸ ਤੋਂ ਬਾਅਦ ਜੱਜਾਂ ਨਾਲ, ਵਕੀਲਾਂ ਦੇ ਨਾਲ ਸਲਾਹ ਕਰਕੇ, ਜਿਹੜੇ ਕੋਈ ਲੋਕਾਂ ਦੇ ਨੁਮਾਇੰਦੇ ਉਹਨਾਂ ਨਾਲ ਸਲਾਹ ਕਰਕੇ, ਵਿਚਾਰ ਕਰਕੇ, CM ਜਿਹੜੇ ਸਟੇਟ ਦੇ ਉਹਨਾਂ ਨਾਲ ਵਿਚਾਰ ਕਰਕੇ ਇਹਨੂੰ ਟਾਈਮ ਲੈ ਲੈਣ ਥੋੜ੍ਹਾ। ਐਡੀ ਵੱਡੀ ਗੱਲ ਕਰਨ ਲੱਗੇ, ਕੋਈ ਛੋਟੀ ਜਿਹੀ ਗੱਲ ਹੈ? ਇਹ ਕਾਨੂੰਨ ਥੋੜ੍ਹਾ ਬਦਲਣੇ ਇਕੱਲਾ ਹੀ, ਸਿੱਧਾ ਸੰਵਿਧਾਨ ਵੀ ਬਦਲ ਗਿਆ ਇਹਦੇ ਨਾਲ। ਸੰਵਿਧਾਨ ਜਿਹੜੇ ਸਾਨੂੰ ਹੱਕ ਦਿੰਦਾ ਉਹ ਵੀ ਬਦਲ ਗਏ ਇਹਦੇ ਨਾਲ। ਜਿਹੜਾ ਬੋਲਣ ਦਾ ਹੱਕ ਆ, ਐਕਸਪ੍ਰੈਸ ਕਰਨ ਦਾ ਹੱਕ ਆ, ਆਪਣਾ ਸੰਘਰਸ਼ ਕਰਨ ਦਾ ਹੱਕ ਆ, ਉਹ ਸੰਵਿਧਾਨ ਦਿੰਦਾ ਵਾ, ਉਹ ਵੀ ਇਹਨਾਂ ਖਤਮ ਕਰਤੇ। ਇਹ ਛੋਟੀ ਜਿਹੀ ਗੱਲ ਨਹੀਂ ਹੈ, ਇਹਨੂੰ ਬੜਾ ਸੋਚ ਵਿਚਾਰ ਕੇ। ਠੀਕ ਆ, ਅਸੀਂ ਇਹ ਗੱਲ ਨਾਲ ਵੀ ਸਹਿਮਤ ਆ ਵੀ ਕੁਛ ਕਾਨੂੰਨ ਜਿਹੜੇ ਆ ਉਹ ਚੇਂਜ ਹੋਣੇ ਵੀ ਚਾਹੀਦੇ ਆ, ਪਰ ਉਹ ਲੋਕਾਂ ਦੇ ਪੱਖ 'ਚ ਚੇਂਜ ਹੋਣੇ ਚਾਹੀਦੇ ਵੀ ਲੋਕਾਂ ਨੂੰ ਜਿਹਦਾ ਫਾਇਦਾ ਹੋਵੇ। ਇਹ ਨਹੀਂ ਕਿ ਸਰਕਾਰ ਨੂੰ ਫਾਇਦਾ ਹੋਵੇ ਜਾਂ 272 ਬੰਦੇ ਜਿਹੜੇ ਉੱਥੇ ਬੈਠੇ ਉਹ ਆਪਣੀ ਮਰਜ਼ੀ ਨਾਲ ਬਣਾ ਲੈਣ, ਮਰਜ਼ੀ ਨਾਲ ਲਾਗੂ ਕਰ ਦੇਣ। ਇਹ ਤੇ ਗੱਲ ਬਹੁਤ ਹੀ ਧੱਕੇਸ਼ਾਹੀ ਵਾਲੀ ਗੱਲ ਆ।
ਅੱਜ ਜਿੰਨੀਆਂ ਵੀ ਜਨਤਕ ਜਥੇਬੰਦੀਆਂ ਨਾਲ ਤਕਰੀਬਨ 40 ਤੋਂ ਉੱਪਰ 60-70 ਤੇ ਲਾਗੇ ਪੰਜਾਬ ਦੀਆਂ ਸਾਰੀਆਂ ਜਨਤਕ ਜਥੇਬੰਦੀਆਂ ਇਕੱਠੀਆਂ ਹੋ ਕੇ, ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਜਿਹੜੇ ਨਵੇਂ ਫੌਜਦਾਰੀ ਕਾਨੂੰਨ ਆ ਉਹਨਾਂ ਦੇ ਵਿਰੋਧ ਦੇ ਵਿੱਚ ਅੱਜ ਸੰਘਰਸ਼ ਦੀ ਸ਼ੁਰੂਆਤ ਆ। ਉਹ ਕਾਨੂੰਨਾਂ ਦੀਆਂ ਕਾਪੀਆਂ ਸਾੜੀਆਂ ਜਾਣਗੀਆਂ ਤੇ SDM ਨੂੰ ਰਾਸ਼ਟਰਪਤੀ ਦੇ ਨਾਮ ਮੰਗ ਪੱਤਰ ਭੇਜਿਆ ਜਾਏਗਾ।
ਕੀ ਲੱਗਦਾ ਤੁਹਾਨੂੰ, ਕਿਉਂ ਲੱਗਦੇ ਆ ਵੀ ਜਿਹੜੇ ਨਵੇਂ ਕਾਨੂੰਨ ਆ ਉਹ ਗਲਤ ਨੇ?
ਨਵੇਂ ਕਾਨੂੰਨਾਂ ਦੇ ਵਿੱਚ ਪੜ੍ਹਿਆ ਜਿੰਨਾ ਕੁ ਕੁਝ ਅਸੀਂ ਪਤਾ ਲੱਗਾ ਆ, ਉਹਦੇ ਵਿੱਚ ਸਾਨੂੰ ਦਿਸਦਾ ਆ ਵੀ ਇਹ ਸਾਡੇ ਉੱਤੇ ਜਿਹੜਾ ਅੰਗਰੇਜ਼ਾਂ ਨਾਲੋਂ ਵੱਧ ਠੋਸ ਰਾਜ ਥੋਪਿਆ ਜਾ ਰਿਹਾ ਆ, ਕਿਉਂਕਿ ਜਿਹੜੇ ਸਾਰੇ ਉਹ ਅਧਿਕਾਰ ਆ ਉਹ ਪੁਲਿਸ ਨੂੰ ਦੇ ਦਿੱਤੇ ਗਏ ਆ। ਪੁਲਿਸ ਬਿਨਾਂ ਦੱਸੇ, ਬਿਨਾਂ ਕੋਈ ਕੇਸ ਦਰਜ ਕੀਤੇ 60 ਤੋਂ 90 ਦਿਨ ਤੱਕ ਆਪਣੀ ਕਸਟਡੀ 'ਚ ਰੱਖ ਸਕਦੀ ਆ। ਵਕੀਲ ਉਹਨੂੰ ਕੋਈ ਨਹੀਂ ਮਿਲ ਸਕਦਾ, ਵਕੀਲ ਉਹਨੂੰ ਕੋਈ ਨਹੀਂ ਮਿਲ ਸਕਦਾ, ਉਹਦੀ ਰਾਏ ਨਹੀਂ ਲੈ ਸਕਦਾ, ਘਰਦਿਆਂ ਨੂੰ ਦੱਸਣ ਨਾ ਦੱਸਣ ਦੱਸ ਨਹੀਂ ਸਕਦੇ। ਇਸ ਕਰਕੇ ਇਹ ਜਿਹੜੇ ਕਾਨੂੰਨ ਆ ਸਾਨੂੰ ਤੇ ਜਾਪਦੇ ਆ ਅੰਗਰੇਜ਼ਾਂ ਨਾਲੋਂ ਸਖਤ ਆ।
ਇਹ ਗੁਲਾਮ ਨਾ ਬਣਾ ਕੇ ਰੱਖਣਾ ਚਾਹੁੰਦੇ ਆ।
ਠੀਕ। ਅੱਗੇ ਕੀ ਰਹੂਗੀ ਤੁਹਾਡੀ?
ਤੇ ਇਹ ਅੱਗੇ ਜੋ ਇਸ ਤੋਂ ਬਾਅਦ 21 ਨੂੰ ਜਲੰਧਰ ਦੇ ਵਿੱਚ ਵਿਸ਼ਾਲ ਕਾਨਫਰੰਸ ਕਰਕੇ ਸਮੁੱਚੀਆਂ ਜਥੇਬੰਦੀਆਂ ਤੇ ਉੱਥੇ ਵੱਡਾ ਮਾਰਚ ਕਰਨਗੀਆਂ ਤੇ ਜੋ ਅਗਲੇ ਸੰਘਰਸ਼ ਸ਼ੁਰੂ ਕਰਨਗੀਆਂ, ਉਹਦੇ ਨਾਲ ਹੈ ਪੂਰਾ ਦੇਸ਼ ਪੱਧਰ।